ਹੋ ਜਿਨ੍ਹਾਂ ਪਛਾਤਾ ਸੱਚ। ਤੇਰੀ ਪਨਾਹ ਖੁਦਾਏ, ਤੂੰ ਬਖਸ਼ੰਦਗੀ।
Bhai Mehnga Singh Babbar ਅਤੇ ਹੋਰ ਸ਼ਹੀਦਾਂ ਦੀ ਯਾਦ ਵਿੱਚ Gurdwara Baba Atal Rai Sahib ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਦੌਰਾਨ ਗੁਰਬਾਣੀ ਕੀਰਤਨ ਕੀਤੇ ਗਏ ਤੇ ਅਰਦਾਸ ਉਪਰੰਤ ਸ਼ਹੀਦ ਪਰਿਵਾਰਾਂ ਦਾ ਸਨਮਾਨ ਕੀਤਾ ਗਿਆ। ਇਸ ਉਪਰੰਤ ਜਗਤਾਰ ਸਿੰਘ ਹਵਾਰਾ ਕਮੇਟੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਬੇਨਤੀ ਵੀ ਕੀਤੀ ਗਈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਵੇਂ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਦੇ ਸੰਦੇਸ਼ ਤੋਂ ਪਤਾ ਲੱਗਦਾ ਹੈ ਕਿ ਘੱਲੂਘਾਰੇ ਅਤੇ ਸਾਕੇ ਕੌਮੀ ਮੰਜ਼ਿਲ ਨੂੰ ਤੈਅ ਕਰਦੇ ਨੇ। ਇਹ ਕੇਵਲ ਤੇ ਕੇਵਲ ਇਹ ਨਹੀਂ ਕਿ ਹਰ ਸਾਲ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਈਏ ਅਤੇ ਸ਼ਹੀਦਾਂ ਨੂੰ ਯਾਦ ਕਰਕੇ ਘਰੋਂ ਘਰੀ ਚਲੇ ਜਾਈਏ। ਸਾਨੂੰ ਸ਼ਹੀਦਾਂ ਵੱਲੋਂ ਦਰਸਾਏ ਹੋਏ ਜੋ ਮਾਰਗ ਹੈ, ਜੋ ਰਸਤਾ ਹੈ, ਜੋ ਮੰਜ਼ਿਲ ਕੌਮ ਨੇ ਤੈਅ ਕੀਤੀ ਹੈ, ਆਪਣੇ ਕੌਮੀ ਘਰ ਦੀ ਪ੍ਰਾਪਤੀ ਦੇ ਵਾਸਤੇ ਸਾਨੂੰ ਸੰਘਰਸ਼ੀਲ ਰਹਿਣਾ ਚਾਹੀਦਾ ਹੈ। ਅੱਜ ਲੋੜ ਹੈ ਕਿ ਜਿਵੇਂ ਕਿ ਸਾਰੀਆਂ ਸੰਸਾਰ ਦੀਆਂ ਕੌਮਾਂ ਆਪਣੇ ਘਰਾਂ ਦੇ ਵਿੱਚ ਰਹਿ ਰਹੀਆਂ ਨੇ, ਆਪਣੇ ਮੁਲਕਾਂ ਦੇ ਵਿੱਚ ਰਹਿ ਰਹੀਆਂ ਨੇ, ਇਸੇ ਤਰੀਕੇ ਨਾਲ ਅੱਜ ਸਿੱਖ ਕੌਮ ਨੂੰ ਵੀ ਲੋੜ ਹੈ ਆਪਣੇ ਘਰ ਦੀ ਕੌਮੀ ਆਜ਼ਾਦੀ ਦੀ। ਅਸੀਂ ਅੱਜ Bhai Mehnga Singh ji Babbar, ਜੋ ਕਿ 1 June 1984 ਨੂੰ Gurdwara Baba Atal Rai Sahib ਵਿਖੇ ਸ਼ਹੀਦ ਹੋਏ ਸੀਗੇ, ਉਹਨਾਂ ਦੇ ਨਿਮਿਤ Gurdwara Baba Atal Rai Sahib ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ, ਕੀਰਤਨ ਹੋਏ ਨੇ, ਅਰਦਾਸਾਂ ਹੋਈਆਂ ਨੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ ਅਤੇ ਜਨਰਲ ਸ਼ਬੇਗ ਸਿੰਘ ਜੀ ਅਤੇ ਸਮੂਹ ਸ਼ਹੀਦ ਸਿੰਘਾਂ ਨੂੰ ਅੱਜ ਯਾਦ ਕੀਤਾ ਗਿਆ ਹੈ ਤੇ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਪੂਰਨੇ ਸਾਡੇ ਸ਼ਹੀਦ ਸਿੰਘ ਪਾ ਗਏ ਨੇ, ਸਾਨੂੰ ਉਹਨਾਂ ਪੂਰਨਿਆਂ ਤੇ ਚੱਲਣ ਦਾ ਬਲ ਮਿਲੇ, ਸ਼ਕਤੀ ਮਿਲੇ, ਕੌਮ ਦੇ ਵਿੱਚ ਇਤਫਾਕ ਆਏ ਅਤੇ ਸਾਨੂੰ ਆਪਣੇ ਕੌਮੀ ਮੰਜ਼ਿਲ, ਸਾਡਾ ਕੌਮੀ ਘਰ ਜਿਹੜਾ ਹੈ ਆਪਣਾ ਦੇਸ਼ ਸਾਨੂੰ ਪ੍ਰਾਪਤ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।